ਸਰ, ਅੱਜ ਸਕੂਲ ਆਏ, ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਆਈਪੀਐਸ ਜੀ ਦੇ ਸਾਨੂੰ ਆਦੇਸ਼ ਨੇ, ਜਿਸ ਤੇ ਡੀਐਸਪੀ ਸਾਹਿਬ ਸਰਦਾਰ ਹਰਿੰਦਰ ਸਿੰਘ ਜੀ ਮਾਨ, ਡੀਐਸਪੀ ਟ੍ਰੈਫਿਕ ਸਰਦਾਰ ਪੁਨੀਤ ਸਿੰਘ ਜੀ ਚਹਿਲ ਦੀ ਅਗਵਾਈ ਹੇਠ ਅਸੀਂ ਜਿਹੜੇ ਜ਼ਿਲ੍ਹਾ ਪਟਿਆਲਾ ਵਿਖੇ ਸ- ਇੱਕ ਸੜਕ ਸੁਰੱਖਿਆ, ਕੌਮੀ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ, ਜਿਸ ਨੂੰ ਲੈ ਕੇ ਅਸੀਂ ਅੱਜ ਸ੍ਰੀ Government Girls Senior Secondary School Rajpura ਵਿਖੇ ਆਏ ਸੀਗੇ। ਉਹਨਾਂ ਦੀ ਅਗਵਾਈ ਹੇਠ ਅਸੀਂ ਜਿਹੜੇ ਬੱਚਿਆਂ ਨੂੰ ਸੜਕ ਸੁਰੱਖਿਆ ਤੇ ਦੇ ਨਿਯਮ, ਮਤਲਬ ਟ੍ਰੈਫਿਕ ਨਿਯਮਾਂ ਦੀ ਦੇ ਬਾਰੇ, ਕਿੱਦਾਂ ਆਪਾਂ ਸੜਕਾਂ ਤੇ ਚੱਲਣਾ ਹੈ, ਚੱਲਦੇ ਸਮੇਂ ਕਿਵੇਂ ਚੱਲਣਾ ਹੈ, ਉਹ ਦੱਸਿਆ ਗਿਆ ਜੀ ਸਾਡੇ ਵੱਲੋਂ।
ਕਿੰਨੇ ਕੁ ਬੱਚੇ, ਕੀ ਕਿਹਾ ਅੱਜ ਇਸ ਬੱਚਿਆਂ ਨੂੰ, ਕੀ ਸਮਝਾਇਆ?
ਬੱਚਿਆਂ ਨੂੰ ਅਸੀਂ ਦੱਸਿਆ ਜੀ, ਜਦੋਂ ਆਪਾਂ ਰੋਡ ਤੇ ਚੱਲਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ, ਕਾਰ ਚਲਾਉਂਦੇ ਸਮੇਂ ਸੀਟ ਬੈਲਟ ਦੀ ਵਰਤੋਂ ਕਰਨੀ ਆ, ਅਠਾਰਾਂ ਸਾਲ ਤੋਂ ਘੱਟ ਜਿਹੜੀ ਉਮਰ ਦੇ ਬੱਚੇ ਨੇ ਉਹ ਡਰਾਈਵਿੰਗ ਨਹੀਂ ਕਰਨਗੇ ਵਿਕਟ ਤੋਂ ਦੋ ਪਹੀਆ ਵਾਹਨ ਦੀ, ਤੇ ਜੇਕਰ ਜਦੋਂ ਉਹਨਾਂ ਅਠਾਰਾਂ ਸਾਲ ਦੀ ਉਮਰ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦਾ ਲਾਇਸੈਂਸ ਬਣਦਾ, ਤਾਂ ਹੀ ਉਹ ਆਪਣੀ ਜਿਹੜੇ ਡਰਾਈਵਿੰਗ ਕਰਨ। ਤੇ ਸ- ਰੋਡ ਤੇ ਚੱਲਦੇ ਸਮੇਂ ਧਿਆਨ ਰੱਖਿਆ ਜਾਵੇ ਕਿ ਜਿਹੜੀ ਆਪਣਾ ਸਾਈਡ ਤੇ ਚੱਲਣਾ ਹੈ, ਰੈੱਡ ਲਾਈਟ ਦੀ ਜੰਪ ਨਹੀਂ ਕਰਨਾ ਤੇ ਜੈਬਰਾ ਕ੍ਰੋਸਿੰਗ ਤੋਂ ਪਾਰ ਕਰਨਾ। ਇਸ ਤਰ੍ਹਾਂ ਸੜਕ ਨੀ- ਅਹ ਟਰੈ- ਸੜਕ ਤੇ ਚੱਲਦੇ ਜਿਹੜੇ ਨਿਯਮ ਨੇ, ਟ੍ਰੈਫਿਕ ਨਿਯਮ ਨੇ, ਉਹ ਸਾਰੇ ਇਹਨਾਂ ਨੂੰ ਅੱਜ ਦੱਸੇ ਗਏ ਨੇ।
ਸਰ, ਜਿਹੜੇ ਸਕੂਲ ਦੇ ਵੈਨ ਵਗੈਰਾ ਹੁੰਦੇ ਆ, ਬੱਚੇ ਜ਼ਿਆਦਾ ਬਿਠਾਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਕੋਲ ਸਮੇਂ-ਸਮੇਂ ਸਿਰ ਅਸੀਂ ਜਿਹੜੀ ਇਹ ਚੈਕਿੰਗ ਕਰਦੇ ਆ, ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਹੈ, ਉਹਦੇ ਤਹਿਤ ਅਸੀਂ ਜਿਹੜੇ ਆ ਚਲਾਨ ਕਰਦੇ ਆ। ਫਿਰ ਚਲਾਨ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਜਿਹੜੇ ਆ ਸੈਮੀਨਾਰ ਵੀ ਲਗਾਉਂਦੇ ਆ, ਡਰਾਈਵਿੰਗ ਨੂੰ, ਉਹਨਾਂ ਡਰਾਈਵਰਾਂ ਨੂੰ ਦੱਸਦੇ ਆ ਵੀ ਤੁਸੀਂ ਜਿਹੜੀ ਤੁਹਾਡਾ ਵਹੀਕਲ ਹੈ ਉਹਦੇ ਫਿਟਨੈਸ ਹੋਣੀ ਚਾਹੀਦੀ ਹੈ, ਡਰਾਈਵਿੰਗ ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ, ਇੰਸ਼ੋਰੈਂਸ ਹੋਣੀ ਚਾਹੀਦੀ ਹੈ, ਕੈਮਰਾ ਹੋਣਾ ਚਾਹੀਦਾ, ਸਪੀਡ ਗਵਰਨਰ ਹੋਣੀ ਚਾਹੀਦੀ ਹੈ। ਜੋ ਸਪੀਡ ਗਵਰਨਰ ਵਹੀਕਲ 'ਚ ਲੱਗਾ ਹੋਏਗਾ, ਉਹਦੀ ਸਪੀਡ ਜਿਹੜੀ ਹੈ ਉਹ ਲਿਮਟ ਸਹੀ ਰਹੇਗੀ, ਤਾਂ ਜੋ ਸੜਕ ਤੇ ਜਦੋਂ ਜਾਣਗੇ ਬੱਚਿਆਂ ਨੂੰ ਲੈ ਕੇ ਤਾਂ ਉਹਦੇ ਨਾਲ ਉਹ ਦੁਰਘਟਨਾ ਨਹੀਂ ਹੋਏਗੀ ਕੋਈ ਵੀ। ਤਾਂ ਜਿਹੜੇ ਓਵਰਲੋਡਿੰਗ ਕਰਦੇ ਆ, ਉਹਦੇ ਨਾਲ ਵੀ ਅਸੀਂ ਸਖਤੀ ਨਾਲ ਨਜਿੱਠਦੇ ਆ। ਸਾਡੇ ਜਿਹੜੇ ਡੀਐਸਪੀ ਟ੍ਰੈਫਿਕ ਨੇ, ਉਹਨਾਂ ਦੇ ਵੀ ਸਾਨੂੰ ਸਖਤ ਆਦੇਸ਼ ਨੇ ਕਿ ਵੀ ਜੇਕਰ ਬੱਚਿਆਂ ਦੇ ਨੂੰ ਲੈ ਕੇ ਕੋਈ ਵੀ ਵਾਹਨ ਜਾਂਦਾ, ਉਹਦੇ ਪ੍ਰਤੀ ਤੇ ਤੁਹਾਡਾ ਕੋਈ ਵੀ ਅਣਗਹਿਲੀ ਨਹੀਂ ਹੋਣੀ ਚਾਹੀਦੀ, ਕਿ ਉਹਨਾਂ ਨੂੰ ਸਖਤੀ ਨਾਲ ਪੇਸ਼ ਆਓ। ਧੰਨਵਾਦ।
ਸਰ, ਆਪਣਾ ਨਾਮ ਦੱਸ ਦਿਓ।
ਮੈਂ ਕੁਲਦੀਪ ਕੁਮਾਰ ਵਰਮਾ।
ਅੱਜ ਇਹ ਸਕੂਲ ਆਏ ਪਏ ਗੁਰਬਚਨ ਜੀ, ਟ੍ਰੈਫਿਕ ਇੰਚਾਰਜ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਵੱਲੋਂ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਵੱਲੋਂ ਭੇਜੀ ਗਈ ਟੀਮ, ਟ੍ਰੈਫਿਕ ਇੰਚਾਰਜ ਸਰਦਾਰ ਗੁਰਬਚਨ ਸਿੰਘ ਨਾਲ ਉਹਨਾਂ ਦੀ ਮੀਡੀਆ ਟੀਮ ਦਾ ਆਉਣ ਤੇ ਸਕੂਲ ਵਿੱਚ ਅਸੀਂ welcome ਕਰਦੇ ਹਾਂ। ਇਹਨਾਂ ਵੱਲੋਂ ਸਮੇਂ-ਸਮੇਂ ਤੇ, ਅੱਜ ਪਹਿਲੀ ਵਾਰੀ ਨਹੀਂ ਆਏ, ਪਹਿਲਾਂ ਵੀ ਸਕੂਲ ਵਿੱਚ ਆਏ ਨੇ, ਸਮੇਂ-ਸਮੇਂ ਤੇ ਟ੍ਰੈਫਿਕ ਨਿਯਮ ਬੱਚਿਆਂ ਨੂੰ ਦੱਸਦੇ ਆ, ਬੱਚਿਆਂ ਨੂੰ ਆਉਣ ਜਾਣ ਦੇ ਅ, ਸੜਕ ਤੇ ਚੱਲਣ ਦੇ ਨਿਯਮ ਦੱਸਦੇ ਆ, ਬੱਚਿਆਂ ਨੂੰ ਰੋਂਗ ਡਰਾਈਵਿੰਗ ਨਾ ਕਰਨ ਬਾਰੇ ਆਦੇਸ਼ ਦਿੰਦੇ ਨੇ। ਤਾਂ ਅੱਜ ਅਸੀਂ ਪ੍ਰਿੰਸੀਪਲ ਡਾਕਟਰ ਨਰਿੰਦਰ ਕੌਰ ਜੀ ਦੀ ਰਹਿਨਮਾਈ ਹੇਠ ਅ, ਸਰਦਾਰ ਗੁਰਬਚਨ ਸਿੰਘ ਜੀ ਨੂੰ, ਟ੍ਰੈਫਿਕ ਇੰਚਾਰਜ, ਉਹਨਾਂ ਨੂੰ ਟੀਮ ਸਮੇਤ ਸਕੂਲ ਦੇ ਵਿੱਚ ਸੱਦਾ ਦੇ ਕੇ ਜੋ ਪੰਜਾਬ ਸਰਕਾਰ ਵੱਲੋਂ ਅ, ਇਹ ਜਨਵਰੀ ਮਹੀਨੇ ਦੀ ਮੁਹਿੰਮ, ਟ੍ਰੈਫਿਕ ਮੁਹਿੰਮ ਚਲਾਈ ਜਾ ਰਹੀ ਹੈ, ਸੜਕ ਸੁਰੱਖਿਆ ਮੁਹਿੰਮ ਚਲਾਈ ਜਾ ਰਹੀ ਹੈ, ਉਸ ਤਹਿਤ ਬੱਚਿਆਂ ਨੂੰ ਗਾਈਡੈਂਸ ਦਿੱਤੀ। Thank you.